ਸਤਿ ਸ਼੍ਰੀ ਅਕਾਲ, ਮੈਂ ਜਸਪ੍ਰੀਤ ਸਿੰਘ ਅਸ਼ਕ ਤੇ ਤੁਸੀਂ ਦੇਖ ਰਹੇ ਹੋ PTC ਦਾ ਫੇਸਬੁੱਕ ਪੇਜ। ਇੱਕ ਅਹਿਮ ਤੇ ਤਾਜ਼ੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। SGPC ਦੀਆਂ ਚੋਣਾਂ ਲਈ ਜੋ ਵੋਟਾਂ ਬਣ ਰਹੀਆਂ ਸੀ, ਉਸ ਦੀ ਜਿਹੜੀ ਤਰੀਕ ਦੀ ਮਿਆਦ ਆ, ਉਹ ਵਧਾ ਦਿੱਤੀ ਗਈ ਹੈ। ਕਰੀਬਨ 45 ਦਿਨ ਦਾ ਵਾਧਾ ਕੀਤਾ ਗਿਆ ਹੈ। ਪਹਿਲਾਂ ਮਿਆਦ 16/9/2024 ਤੱਕ ਸੀ, ਜਿਸ ਨੂੰ ਹੁਣ ਵਧਾ ਕੇ 31/10/2024 ਤੱਕ ਕਰ ਦਿੱਤਾ ਗਿਆ ਹੈ, ਤਾਂ ਕਿ ਹੋਰ ਵੱਧ ਜਿਹੜੀਆਂ ਵੋਟਾਂ ਬਣ ਸਕਣ। ਬਹੁਤ ਸਾਰੀਆਂ ਖਬਰਾਂ ਐਸੀਆਂ ਆ ਰਹੀਆਂ ਸੀਗੀਆਂ ਕਿ ਵੋਟਾਂ ਜਿਹੜੀਆਂ ਸਹੀ ਨਹੀਂ ਬਣ ਪਾ ਰਹੀਆਂ। ਇਸੇ ਕਰਕੇ ਹੁਣ ਚੀਫ ਕਮਿਸ਼ਨਰ ਗੁਰਦੁਆਰਾ ਇਲੈਕਸ਼ਨ ਨੇ ਇੱਕ ਪੱਤਰ ਜਾਰੀ ਕੀਤਾ ਤਮਾਮ ਡੀਸੀ ਸਾਹਿਬਾਨਾਂ ਨੂੰ, ਜਿਸ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਹੁਣ SGPC ਦੀਆਂ ਜਿਹੜੀਆਂ ਵੋਟਾਂ ਬਣਨੀਆਂ ਨੇ, ਉਸ ਦੀ ਜਿਹੜੀ ਮਿਆਦ ਉਹ ਵਧਾਈ ਗਈ ਹੈ। ਇਸ ਦੇ ਨਾਲ ਹੁਣ ਜਿਹੜਾ ਆ ਹੋਰ ਵਾਧੂ ਸਮਾਂ ਮਿਲੇਗਾ। ਹਾਲਾਂਕਿ ਇਹ ਮਿਆਦ ਕਈ ਵਾਰ ਜਿਹੜੀ ਉਹ ਵਧਾਈ ਗਈ ਸੀਗੀ, ਫਿਰ ਇੱਕ ਇੱਕ ਵਾਰੀ ਕਰਕੇ ਇੱਕ ਇੱਕ ਮਹੀਨਾ ਕਦੇ 30 ਦਿਨ ਵੱਧਦੀ ਗਈ। ਆਖਿਰਕਾਰ ਇੱਕ ਵਾਰ ਫੇਰ ਇਸ ਮਿਆਦ ਨੂੰ ਵਧਾਇਆ ਗਿਆ ਹੈ। 16/9/2024 ਅੰਤਿਮ ਮਿਆਦ ਰੱਖੀ ਗਈ ਸੀਗੀ ਤੇ ਜਲਦ ਇਲੈਕਸ਼ਨ ਕਰਾਉਣ ਦਾ ਜ਼ੋਰ ਵੀ ਜਿਹੜਾ ਉਹ ਫੜ ਰਿਹਾ ਸੀਗਾ, ਪਰ ਉਸ ਤੋਂ ਬਾਅਦ ਆਖਿਰਕਾਰ ਇਸ ਡੇਟ ਨੂੰ ਵਧਾਉਂਦਿਆਂ ਹੋਇਆਂ ਇਸ ਦੀ ਹੁਣ ਤਰੀਕ ਆ ਜਿਹੜੀ ਉਹ 31/10/2024 ਕਰ ਦਿੱਤੀ ਗਈ ਹੈ। ਯਾਨੀ ਕਿ ਜੇਕਰ ਤੁਸੀਂ ਹੁਣ ਆਪਣੀ ਵੋਟ ਬਣਾਉਣੀ ਹੈ, SGPC ਵੋਟਾਂ ਦੇ ਵਿੱਚ ਆਪਣਾ ਯੋਗਦਾਨ ਪਾਉਣਾ, ਤਾਂ ਤੁਹਾਨੂੰ ਹੋਰ ਜਿਹੜੀ ਤਰੀਕ ਵਧੀ ਹੋਈ ਮਿਲ ਰਹੀ ਹੈ, 31/10/2024 ਤੱਕ ਤੁਸੀਂ ਆਪਣੀਆਂ ਵੋਟਾਂ ਨੂੰ ਬਣਾ ਸਕਦੇ ਹੋ ਤੇ ਆਪਣੀ ਵੋਟ ਦਾ ਇਸਤੇਮਾਲ ਕਰ ਸਕਦੇ ਹੋ। ਕੇਵਲ ਪੰਜਾਬ 'ਚ ਨਹੀਂ, ਜਿੱਥੇ ਕਿ SGPC ਦੀਆਂ ਵੋਟਾਂ ਪੈਂਦੀਆਂ, ਹਰ ਜਗ੍ਹਾ ਜਿਹੜੀ ਇਸ ਦੀ ਤਰੀਕ 'ਚ ਵਾਧਾ ਕੀਤਾ ਗਿਆ ਹੈ ਤੇ ਤਮਾਮ ਡੀਸੀ ਸਾਹਿਬਾਨਾਂ ਨੂੰ ਇਸ ਦੀ ਜਾਣਕਾਰੀ ਵੀ ਦੇ ਦਿੱਤੀ ਗਈ ਹੈ। ਅਹਿਮ ਖਬਰ ਹੈ ਜਿਹੜੀ ਤੁਹਾਡੇ ਨਾਲ ਇਸ ਸਮੇਂ ਅਸੀਂ ਸਾਂਝੀ ਕਰ ਰਹੇ ਹਾਂ, ਕਿਉਂਕਿ ਬਹੁਤ ਸਾਰੇ ਪਹਿਲਾਂ ਸਵਾਲ ਉੱਠ ਰਹੇ ਸੀ ਤਰੀਕ ਨੂੰ ਲੈ ਕੇ, ਵੋਟਾਂ ਦੇ ਗਲਤ ਤਰੀਕੇ ਨਾਲ ਬਣਨ ਨੂੰ ਲੈ ਕੇ ਤੇ ਅਣਗਹਿਲੀਆਂ ਨੂੰ ਲੈ ਕੇ। ਇਸੇ ਕਰਕੇ ਥੋੜਾ ਹੋਰ ਸਮਾਂ ਪਾਇਆ ਗਿਆ ਤਾਂ ਕਿ ਫਿਲਟਰ ਕੀਤਾ ਜਾਵੇ, ਚੋਣਾਂ ਨੂੰ ਜਿਹੜਾ ਸਹੀ ਰੂਪ ਦਿੱਤਾ ਜਾਵੇ। ਇਸੇ ਕਰਕੇ ਹੁਣ 16/9/2024 ਤੋਂ 45 ਦਿਨ ਦਾ ਸਮਾਂ ਵਧਾਉਂਦਿਆਂ ਹੋਇਆਂ 31/10/2024 ਤੱਕ ਇਸ ਦੀ ਤਰੀਕ ਆ ਜਿਹੜੀ ਉਹ ਵਧਾ ਦਿੱਤੀ ਗਈ ਹੈ।